ਓ ਜੱਟ ਦਾ ਜ਼ਮੀਨ ਬਿਨਾ, ਅਮਲੀ ਦਾ ਫੀਮ ਬਿਨਾ, ਜੱਟ ਦਾ ਜ਼ਮੀਨ ਬਿਨਾ, ਅਮਲੀ ਦਾ ਫੀਮ ਬਿਨਾ, ਲੰਘੇ ਨਾ ਲਲਾਰੀਆਂ ਦਾ ਰੰਗ ਤੋਂ ਬਿਨਾ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਉਹ ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਹੋ ਲੰਘੇ ਨਾ ਸ਼ਰਾਬੀ ਦਾ ਸ਼ਰਾਬ ਤੋਂ ਬਿਨਾ, ਭੌਰਿਆਂ ਦਾ ਕਹਿੰਦੇ ਨਾ ਗੁਲਾਬ ਤੋਂ ਬਿਨਾ। ਹੋ ਚੋਰਾਂ ਦਾ ਚੋਰੀ ਬਿਨਾ, ਆਸ਼ਿਕਾਂ ਦਾ ਗੋਰੀ ਬਿਨਾ, ਚੋਰਾਂ ਦਾ ਚੋਰੀ ਬਿਨਾ, ਆਸ਼ਿਕਾਂ ਦਾ ਗੋਰੀ ਬਿਨਾ, ਕੁੜੀਆਂ ਕੁਵਾਰੀਆਂ ਦਾ ਸੰਗ ਤੋਂ ਬਿਨਾ। ਉਹ ਕੁੜੀਆਂ ਕੁਵਾਰੀਆਂ ਦਾ ਸੰਗ ਤੋਂ ਬਿਨਾ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਪਲ ਵੀ ਵਪਾਰੀ ਦਾ ਵਪਾਰ ਤੋਂ ਬਿਨਾ, ਦਿਲ ਦਾ ਨਾ ਲੰਘੇ ਦਿਲਦਾਰ ਤੋਂ ਬਿਨਾ। ਹੋ ਮਾਂ ਦਾ ਜਵਾਕ ਬਿਨਾ, ਛੜੇ ਦਾ ਮਜ਼ਾਕ ਬਿਨਾ, ਮਾਂ ਦਾ ਜਵਾਕ ਬਿਨਾ, ਛੜੇ ਦਾ ਮਜ਼ਾਕ ਬਿਨਾ, ਉਹ ਲੰਘੇ ਨਾ ਮਲੰਗ ਦਾ ਮਲੰਗ ਤੋਂ ਬਿਨਾ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ। ਉਹ ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ।